जे तो हाँ। तो <laughs> सारे पास आपने कर देना तो जो क्या करेंगे बेचारे ਸਾਰਿਆਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਨਮਸਕਾਰ ਤੁਸੀਂ ਸਾਰੇ ਚੰਡੀਗੜ੍ਹ ਦੇ ਸਾਡੇ মিডিਆ ਸਾਥੀ মিডিਆ ਕਾਦਮੀ ਟਾਈਮ ਕੱਢ ਕੇ ਆਇਓ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਂ ਤੁਹਾਡੇ ਤਾਂ ਇਹ ਕਹਿਣਾ ਚਾਹੁੰਦਾ ਸੀਗਾ ਕਿ ਪੰਜਾਬ ਦੀ ਧਰਤੀ ਦੇ ਉੱਤੇ ਕਿਸੇ ਵੀ ਪੰਜਾਬੀ ਦੇ ਚਾਹੇ ਕੋਈ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਹੈ ਉਹਦਾ ਮੱਜਬ ਕੀ ਆ ਉਹਦਾ ਧਰਮ ਕੀ ਆ ਇਹ ਗੱਲ ਸਾਡੇ ਲਈ ਕੋਈ ਮਹਿਣੇ ਦੀ ਰਸਦ ਨਹੀਂ ਸਾਡੀ ਸਰਕਾਰ ਲਈ ਇਹ ਗੱਲ ਮਿਹਰੇ ਦੱਸਦੀ ਕਿ ਕਿਸੇ ਵੀ ਪੰਜਾਬੀ ਦੇ ਉੱਤੇ ਜੇ ਕੋਈ ਫੈਦ ਹੁੰਦਾ ਕੋਈ ਫੈਦ ਹੁੰਦੀ ਹੈ ਕਿ ਪੰਜਾਬੀ ਦੀ ਕੋਈ ਗੈਂਗਸਟਰ ਧੱਤ ਕਰਦਾ ਕੋਈ ਗੋਲੀ ਚਲਾਉਂਦਾ ਹਰ ਇੱਕ ਨੂੰ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਊਗੀ ਚਾਰ ਪੰਜ ਦਿਨ ਪਹਿਲਾਂ ਆਰਐਸਐਸ ਦੇ ਫਾਜ਼ਿਲਕਾ ਦੇ ਵਿੱਚ ਨਵੀਨ ਅਰੋੜਾ ਜੀ ਜਿਹੜੇ ਆਰਐਸਐਸ ਦੇ ਇੱਕ ਲੀਡਰ ਦੇ ਬੇਟੇ ਸੀਗੇ ਉਹਨਾਂ ਦੀ ਗੈਂਗਸਟਰਾਂ ਵੱਲੋਂ ਹੱਤਿਆ ਕਰ ਦਿੱਤੀ ਗਈ ਗੋਲੀ ਮਾਰ ਕੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਸ ਗੱਲ ਨੂੰ ਬਹੁਤ ਸੀਰੀਅਸ ਲਿਆ ਔਰ ਪੁਲਿਸ ਅਫਸਰਾਂ ਨੂੰ ਹੁਕਮ ਦਿੱਤੇ ਕਿ ਕੁਝ ਵੀ ਹੋਵੇ ਕਾਤਲਾਂ ਨੂੰ ਜਿਹੜਾ ਗ੍ਰਫਤਾਰ ਕੀਤਾ ਜਾਵੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ ਤੇ ਚਾਰ-ਪੰਜ ਦਿਨ ਦੇ ਵਿੱਚ ਹੀ ਸਾਡੇ ਪੰਜਾਬ ਪੁਲਿਸ ਦੇ ਬਹਾਦਰ ਜਵਾਨਾਂ ਨੇ ਅੱਜ ਸਵੇਰੇ ਜਿਹੜਾ ਬਾਦਲ ਨਾਂ ਦੇ ਉਸ ਗੈਸਟਰ ਨੂੰ ਜਿਹੜਾ ਟਹਿ ਟੇੜੀ ਕੀਤਾ ਜਿਹੜਾ ਜਿਹਨੇ ਫਾਜ਼ਲ ਕਦੇ ਵਿੱਚ ਫਾਇਰਿੰਗ ਕੀਤੀ ਸੀਗੀ ਜਿਹੜਾ ਅਰੋੜਾ ਜੀ ਦੇ ਜ਼ਮੀਨ ਅਰੋੜਾ ਜੀ ਦਾ ਕਾਤਲ ਸੀਗਾ ਉਹਨੂੰ 5 ਦਿਨਾਂ ਦੇ ਵਿੱਚ ਹੀ ਪੁਲਿਸ ਨੇ ਟਹਿ ਟੇੜੀ ਜਿਹੜਾ ਉਹ ਕਰ ਦਿੱਤਾ ਜਿਸਤਾ ਮੈਂ ਕਿਹਾ ਕਿ ਸਾਡੇ ਲਈ ਪੰਜਾਬ ਅੱਗੇ ਸਾਡੇ ਵਾਸਤੇ ਪੰਜਾਬੀ ਅੱਗੇ ਨੇ ਪੰਜਾਬ ਦੀ ਸਰਕਾਰ ਵਕਾਸ ਦੀ ਰਾਜਨੀਤੀ ਕਰ ਰਹੀ ਹੈ ਇਸ ਕਰਕੇ ਵਕਾਸ ਦੀ ਰਾਜਨੀਤੀ ਦੇ ਵਿੱਚ ਜਿਹੜਾ ਵੀ ਬੰਦਾ ਰੋੜਾ ਜਿਹੜਾ ਅਟਕਾਉਣ ਦੀ ਕੋਸ਼ਿਸ਼ ਕਰੂਗਾ ਜਿਹੜਾ ਵੀ ਵਿਅਕਤੀ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਉਹਦੇ ਨਾਲ ਸਾਡੀ ਸਰਕਾਰ ਸਾਡੀ ਪੁਲਿਸ ਨ ਜਿੱਠਣ ਲਈ ਬਿਲਕੁਲ ਤਿਆਰ ਬਤਿਆਰ ਹੈ ਔਰ ਜਿੰਨਾ ਚਿਰ ਤੱਕ ਪੰਜਾਬ ਗੈਂਗਸਟਰ ਮੁਕਤ ਨਹੀਂ ਹੋ ਜਾਂਦਾ ਉਨਨਾ ਚਿਰ ਤੱਕ ਇਹ ਜਿਹੜੀ ਸਾਡੀ ਜੰਗ ਹੈ ਇਹ ਜਾਰੀ ਰਹੂਗੀ ਅਸੀਂ ਜਿੱਦਾਂ ਨਸ਼ੇ ਦੇ ਮਾਮਲੇ ਦੇ ਵਿੱਚ ਡਰ ਡਰਗ ਡੀਲਰਾਂ ਦੇ ਖਿਲਾਫ ਵੱਡੀ ਮੈਂਮਸ਼ੂਰੂ ਕੀਤੀ ਅੱਜ ਵੀ ਉਹ ਮੇਮ ਜਾਦੀ ਆ ਉਹਦੇ ਬੜੇ ਵਧੀਆ ਰਿਜ਼ਲਟ ਆਏ ਇਸੇ ਤਰ੍ਹਾਂ ਸੀ ਹੁਣ ਗੈਂਗਸਟਰਾਂ ਦੇ ਖਿਲਾਫ ਲੱਗੇ ਆ ਔਰ ਗੈਂਗਸਟਰ ਨੂੰ ਕਹਿਣਾ ਚਾਹੁੰਦੇ ਆ ਕਿ ਜੇ ਤੁਸੀਂ ਪੰਜਾਬ ਦੇ ਵਿੱਚ ਕੇ ਪੰਜਾਬੀ ਦੇ ਉੱਤੇ ਗੋਲੀ ਚਲਾਓਗੇ ਤੇ ਕਾਨੂੰਨ ਤੁਹਾਡੇ ਖਿਲਾਫ ਸਖਤ ਕਾਰਵਾਈ ਕਰੂਗਾ ਤੁਹਾਨੂੰ ਜੇਲਾਂ ਦੀਆਂ ਸਲਾਖਾਂ ਦੇ ਪਿੱਛੇ ਜਿਹੜਾ ਸੁੱਟਿਆ ਜਾਊਗਾ ਉਹ ਜਿੱਦਾਂ ਤੁਸੀਂ ਮੁਕਾਬਲੇ ਕਰਦੇ ਹੋ ਇਹਨਾਂ ਮੁਕਾਬਲਾਂ ਵਿੱਚ ਤੁਹਾਨੂੰ ਟੈਢੇ ਢੇਰੀ ਵੀ ਕੀਤਾ ਜਾਊਗਾ ਜਿੱਦਾਂ ਅੱਜ ਬਾਦਲ ਗੈਂਗਸਟਰ ਨੂੰ ਜਿਹੜਾ ਸਾਡੀ ਪੁਲਿਸ ਨੇ ਟੈਢੇ ਢੇਰੀ ਜਿਹੜਾ ਕੀਤਾ ਇਸ ਕਰਕੇ ਕਿਉਂਕਿ ਪੰਜਾਬ ਬਹੁਤ ਸਾਲਾਂ ਬਾਅਦ ਮਸਾਹੀ ਵਕਾਸ ਦੀ ਹਾਲੀਆ ਤੇ ਆਇਆ ਇਸ ਕਰਕੇ ਅਸੀਂ ਕਿਸੇ ਨੂੰ ਵੀ ਪੰਜਾਬ ਦੇ ਸਵਕਾਸ ਦੀਆਂ ਹਾਲੀਆਂ ਵਿੱਚ ਜਿਹੜਾ ਉਹ ਅਰੋੜਾ ਵੀ ਬਣ ਦੇਵਾਂਗੇ ਹਰ ਤਰ੍ਹਾਂ ਪੰਜਾਬ ਦਾ ਜਿਹੜਾ ਅਮਨ ਕਾਨੂੰਨ ਦੀ ਸਥਿਤੀ ਹੈ ਉਹਨੂੰ ਕੈਮ ਰੱਖਾਂਗੇ ਔਰ ਪੰਜਾਬ ਦੇ ਵਿੱਚ ਕਾਨੂੰਨ ਦਾ ਬਾਅਦ ਜਿਹੜਾ ਉਹ ਲਾਗੂ ਹੋਊਗਾ ਔਰ ਗੈਂਗਸਟਰਵਾਦ ਜਿਹੜਾ ਪੰਜਾਬ ਦੇ ਵਿੱਚੋਂ ਖਤਮ ਕਰਾਂਗੇ ਇਹ ਮੈਂ ਤੁਹਾਡੇ ਵਾਂਹੀਂ ਮੈਸੇਜ ਦੇਣਾ ਚਾਹੁੰਦਾ ਗੈਸਾਂ ਨੂੰ ਕਿ ਪਹਿਲਾਂ ਵੀ ਕਿਹਾ ਹੋਰ ਵੀ ਕਿਹਾ ਪਿਛਲੇ 8 ਦਿਨ ਦੀ ਤੁਸੀਂ ਰਿਪੋਰਟਾਂ ਦੇਖ ਲਓ ਸਾਡੀ ਪੁਲਿਸ ਨੇ ਜਿੰਨਾ ਕੰਮ ਕੀਤਾ ਹੈ ਜਿੰਨਾ ਵਧੀਆ ਸਾਡੇ ਬਹਾਦਰ ਪੁਲਿਸ ਜਵਾਨਾਂ ਨੇ ਕੰਮ ਕੀਤਾ ਹੈ ਅੱਜ ਵੀ ਇੱਕ ਪੁਲਿਸ ਮੁਲਾਜ਼ਮ ਜਿਹੜਾ ਜ਼ਖਮੀ ਹੋਇਆ ਇਸ ਕਰਕੇ ਅਸੀਂ ਜਿੰਨਾ ਪਿਛਲੇ 8 ਦਿਨ ਦੇ ਵਿੱਚ ਜਿੰਨਾ 8 ਦਿਨ ਦੇ ਵਿੱਚ ਜਿਹੜਾ ਗੈਂਸਟਰਾਂ ਦੇ ਖਿਲਾਫ ਕਾਰਵਾਈ ਕੀਤੀ ਹੈ ਉਹਦਾ ਰਿਜ਼ਲਟ ਇਹ ਕਿ ਕਈ ਡੈਕਸ ਜਿਹੜੇ ਮਾਵੇ ਗਏ ਆ ਕਈ ਜ਼ਖਮੀ ਹੋਏ ਆ ਕਈ ਫੜ ਕੇ ਜੜਿਆ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਆ ਸੋ ਮੈਂ ਕਹਿਣਾ ਚਾਹੁੰਦਾ ਕਿ ਅੱਜ ਵੀ ਤੁਹਾਨੂੰ ਇਹ ਮੌਕਾ ਕਿ ਤੁਸੀਂ ਮੁੱਖਤਾ ਦਾ ਜਾਓ ਚੰਗੇ ਰਹੋਗੇ ਪੰਜਾਬ ਛੱਡ ਜੋ ਹੋਰ ਚੰਗੇ ਰਹੋਗੇ ਪਰ ਇਹ ਕਦੀ ਨਾ ਭੁੱਲਿਓ ਕਿ ਤੁਸੀਂ ਗੋਲੀ ਚਲਾ ਕੇ ਪੰਜਾਬ ਤੋਂ ਬਾਹਰ ਜਾ ਕੇ ਵੱਜੋਗੇ ਅੱਜ ਦੇ ਨਹੀਂ ਦਵਾਂਗੇ ਤੁਹਾਨੂੰ ਭਾਵੇਂ ਜੋ ਮਰਜ਼ੀ ਹੋ ਜੇ ਜਿਹੜਾ ਵੀ ਗੋਲੀ ਚਲਾਊਗਾ ਉਹਨੂੰ ਜਵਾਬ ਜਿਹੜਾ ਪੂਰਾ ਠੋਕ ਕੇ ਦੇਵਾਂਗੇ ਕਾਨੂੰਨ ਦਾ ਰਾਹ ਜਿਹੜਾ ਉਹ ਪੰਜਾਬ ਦੇ ਵਿੱਚ ਲਾਗੂ ਕਰਕੇ ਵਾਂਗੇ ਭਾਵੇਂ ਜੋ ਮਰਜ਼ੀ ਹੋ ਜੇ ਇਹ ਮੈਂ ਤੁਹਾਡੇ ਰਾਈ ਮੀਡੀਆ ਕਲਮੀਆਂ ਦੇ ਰਾਹੀਂ ਜਿਹੜਾ ਇਹਨਾਂ ਅੰਸਾਂ ਨੂੰ ਸਮਾਜ ਵਿਰੋਧੀ ਤੱਤਾਂ ਨੂੰ ਇਹਨਾਂ ਬਦਮਾਸ਼ਾਂ ਨੂੰ ਜਿਹੜਾ ਉਹ ਮੈਸੇਜ ਜਿਹੜਾ ਦੇਣਾ ਚਾਹੁੰਦਾ ਸੀ ਤਾਂ ਤੁਹਾਨੂੰ ਜਿਹੜਾ ਅੱਜ ਜਿਹੜਾ ਥੋੜੇ ਟਾਈਮ ਦੇ ਵਿੱਚ ਹੀ ਜਿਹੜਾ ਸੱਧਿਆ ਗਿਆ ਸੀਗਾ ਜੇ ਤੁਹਾਡਾ ਕੋਈ ਸਵਾਲ ਹੈ ਉਹ ਤੁਸੀਂ ਕਰ ਸਕਦੇ ਹੋ ਧੰਨਵਾਦ ਸਾਬ ਅਮਿੰਦਰ ਸਿੰਘ ਰਾਜਾ